ਸੱਪ ਨਾਲ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜ੍ਹੇ। ਪਰ ਜੇ ਲੜਾਈ ਬਿੱਲੀ ਨਾਲ ਹੋ ਜੇ ਸੱਪ ਦੀ, ਫੇਰ ਕੀ ਬਣੂ? ਪਹਿਲਾਂ ਤਾਂ ਐਂ ਲੱਗਦਾ ਸੀ ਵੀ ਸੱਪ ਜਿੱਤੂ ਬਿੱਲੀ ਦੇ ਡੰਗ ਮਾਰ ਕੇ, ਪਰ ਬਿੱਲੀ ਛਾਲ ਚੁਕਾ ਦਿੰਦੀ ਐ ਸੱਪ ਦੀਆਂ। ਤੂੰ ਦੇਖੀ ਚੱਲਿਓ ਵੀ ਕਿੰਨਾ ਭੈੜਾ ਕਰਦੀ ਐ ਸੱਪ ਨਾਲ। ਵੀਡੀਓ ਦੇ ਵਿੱਚ ਧਿਆਨ ਨਾਲ ਦੇਖੀ ਚੱਲਿਓ ਤੁਸੀਂ ਵੀ ਸੱਪ ਨਾਲ ਬਣਦੀ ਕੀ ਐ। ਆਓ, ਲਾਈਕ ਕਮੈਂਟ ਕਰਦੇ ਰਹੋ। ਆਹ ਵੇਖੋ, ਸੱਪ ਕਹਿੰਦਾ ਮੈਂ ਤਕੜਾ, ਬਿੱਲੀ ਕਹਿੰਦੀ ਮੈਂ ਤਕੜੀ ਆ। ਬਿੱਲੀ ਪੰਜਾ ਮਾਰਦੀ ਐ, ਸੱਪ ਫੁੰਕਾਰਾ ਮਾਰਦਾ। ਇੱਕ ਚੀਜ਼ ਨੋਟ ਕੀਤੀ ਤੁਸੀਂ, ਜਦੋਂ ਬਿੱਲੀ ਪੰਜਾ ਮਾਰਦੀ ਐ ਸੱਪ ਦੇ ਤੇ ਪੂਛ ਟੀਨੇ ਵਾਂਗੂ ਖੜ੍ਹਾ ਕਰ ਲੈਂਦੀ ਐ। ਕਸੂਤਾ ਹੀ ਫਸ ਗਿਆ ਵਿਚਾਰਾ ਸੱਪ। ਉਹ ਜਾਣ ਨੂੰ ਕਰਦਾ, ਬਿੱਲੀ ਜਾਣ ਨਹੀਂ ਦਿੰਦੀ।